ਜਿਹੜੇ ਮਾਈਨਰਸ ਵਿਦਆਊਟ ਲਾਇਸੈਂਸ, ਚਾਹੇ ਉਹ ਦੋ ਪਹੀਆ ਵਾਹਨ ਹੋਣ ਤੇ ਚਾਹੇ ਉਹ ਚਾਰ ਪਹੀਆ ਵਾਹਨ ਹੋਣ, ਜੇਕਰ ਉਹ ਚਲਾਉਂਦੇ ਫੜੇ ਜਾਂਦੇ ਨੇ ਤੇ ਉਹਨਾਂ ਦਾ ਲਾਇਸੈਂਸ, ਜਿਹਨੂੰ ਕੀ ਕਹਿੰਦੇ ਆਪਾਂ, ਇੱਕ ਤੇ ਰਜਿਸਟ੍ਰੇਸ਼ਨ ਉਸ ਗੱਡੀ ਦੀ ਕੈਂਸਲ ਹੋਏਗੀ ਸਾਲ ਵਾਸਤੇ।
ਜੀ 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 ਜੀ
25 ਸਾਲ ਦੇ ਜਦ ਤਾਈਂ ਨਹੀਂ ਹੋ ਜਾਂਦੇ, ਲਾਇਸੈਂਸ ਬਣਨ ਤੇ ਰੋਕ ਲੱਗੇਗੀ।
ਜੀ ਜੀ
ਚਾਹੇ ਉਹਨਾਂ ਦੇ ਆਪ ਦੀ ਹੈ, ਪੇਰੈਂਟਸ ਨੇ ਦਿੱਤੀ, ਗਾਰਡੀਅਨ ਦਿੱਤੀ, ਦੋਸਤ ਨੇ ਦਿੱਤੀ ਹੈ, ਉਹਨਾਂ ਤੇ ਕਾਰਵਾਈ ਹੋਏਗੀ।
ਜੀ ਜੀ
ਇਹਦੇ 'ਚ ਜਿੱਦਾਂ ਇੱਕ ਹੋਰ ਚੀਜ਼ ਆ ਕਿ ਕਈ ਵਾਰੀ ਸਨਰੂਫ ਵਾਲੀਆਂ ਗੱਡੀਆਂ ਲੈ ਲੈਂਦੇ ਨੇ, ਫਿਰ ਉਹਦੇ ਉੱਤੇ ਬਹਿ ਕੇ ਗੱਡੀ ਚਲਾਉਂਦੇ ਨੇ, ਉਹਨਾਂ ਦੇ ਵੀ ਹਾਂ, ਉਹਦੇ ਤੇ ਵੀ ਉੱਤੇ ਸਨਰੂਫ ਖੋਲ੍ਹ ਕੇ ਤੇ ਫਿਰ ਬਹਿ ਜਾਂਦੇ ਉੱਤੇ ਤੇ ਡਰਾਈਵ ਕਰਦੇ ਨੇ।
ਜੀ ਜੀ ਜਿਸ ਦੇ ਉੱਪਰ ਸ਼ੀਸ਼ਾ ਲੱਗਿਆ ਹੁੰਦਾ। ਜੀ ਜੀ
ਫਿਰ ਜਿਹੜਾ ਸਨ ਇਦਾਂ ਕਰੇਗਾ, ਉਹਦੇ ਤੇ ਵੀ ਕਾਰਵਾਈ।
ਜੀ ਜੀ ਗਲਤ ਐਲੀਗੇਸ਼ਨ ਲਾਉਂਦੇ।
ਉਹ ਲੋਕ ਨਾ ਕੋਆਪਰੇਟ ਨਹੀਂ ਕਰਦੇ, ਰਾਦਰ then ਉਹ ਗਲਤ ਉੱਤੋਂ ਅੱਗੇ ਦੀ ਆਰਗਿਊ ਕਰਦੇ ਨੇ, ਐਲੀਗੇਸ਼ਨ ਲਾਉਂਦੇ ਨੇ।
ਹਾਂ ਜੀ।
ਸੋ ਇਸ ਚੀਜ਼ਾਂ ਤੋਂ ਬਚਣ ਲਈ ਸ਼ਾਇਦ ਸਰਕਾਰ ਜਿਹੜੀ ਹੈਗੀ ਆ, ਬੋਡੀ ਕੈਮਸ ਹੈ ਜਿਹੜੇ ਟ੍ਰੈਫਿਕ ਪਰਸਨਲਾਂ ਤੇ, ਉਹਨਾਂ ਨੂੰ ਦਿੱਤੇ ਜਾਣਗੇ, ਤਾਂ ਜੋ ਜੋ ਪੁਲਿਸ ਨੇ ਕਿਹਾ ਤੇ ਜੋ ਉਹਨਾਂ ਨੇ ਕਿਹਾ, ਦੋਵੇਂ ਚੀਜ਼ਾਂ ਤਸਦੀਕ ਹੋ ਸਕਣ। ਜੇ ਉਹ ਝੂਠੇ ਇਲਜ਼ਾਮ ਲਾਉਂਦੇ ਨੇ ਤੇ ਇਹ ਵੀ ਫਿਰ ਉਸ ਸਾਹਮਣੇ ਆ ਜਾਊਗਾ ਕਿ ਇਹ ਝੂਠਾ, ਤੇ ਫਿਰ ਅਸੀਂ ਉਹਦੇ ਤੇ ਵੀ ਕਾਰਵਾਈ।
ਇਹ ਉਹਨਾਂ ਦੀ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਲਗਾਤਾਰ ਧਿਆਨ ਦਿੱਤਾ ਜਾ ਰਿਹਾ, ਤਾਂ ਇਸ ਨੂੰ ਲੈ ਕੇ ਇਹੋ ਜਿਹੇ ਕਾਨੂੰਨ ਆਏ ਨੇ ਜਿਹਦੇ ਵਿੱਚ ਜੇਕਰ ਬੱਚਾ ਗਲਤੀ ਕਰਦਾ ਤਾਂ ਉਸ ਦੀ ਸਜ਼ਾ ਮਾਤਾ ਪਿਤਾ ਨੂੰ ਵੀ ਭੁਗਤਣੀ ਪੈ ਸਕਦੀ ਹੈ। ਇੱਥੋਂ ਤੱਕ ਕਿ ਜੇਕਰ ਜੇ ਉਹ ਲੜਕਾ ਵਹੀਕਲ ਚਲਾ ਰਿਹਾ ਤਾਂ ਉਹਦੇ ਦੋਸਤ ਦਾ, ਤਾਂ ਉਸ ਦੇ ਉੱਪਰ ਵੀ ਕਾਰਵਾਈ ਹੋ ਸਕਦੀ ਹੈ। ਤਾਂ ਸਾਡੇ ਨਾਲ ਐਸਪੀ ਜਸਮੀਤ ਸਿੰਘ ਜੁੜਿਆ, ਗੱਲਬਾਤ ਕਰਦੇ ਹਾਂ ਕਿ ਟ੍ਰੈਫਿਕ ਦੇ ਨਿਯਮਾਂ ਨੂੰ ਲੈ ਕੇ ਕੀ ਜਾਣਕਾਰੀ ਦੇਣਾ ਚਾਹੁੰਦੇ ਆ। ਸਰ, ਕਿਸ ਤਰ੍ਹਾਂ ਦੇ ਨਿਯਮ ਜਿਹੜੇ ਹੈਗੇ ਆ ਬਣੇ ਆ?
ਇੱਦਾਂ ਜੀ ਕਿ ਜਿਹੜੇ minors without licence as per Motor Vehicle Act ਜਿਹੜੇ ਗੱਡੀ ਚਲਾਉਂਦੇ ਨੇ, ਚਾਹੇ ਉਹ ਦੋ ਪਹੀਆ ਵਾਹਨ ਹੋਣ ਤੇ ਚਾਹੇ ਉਹ ਚਾਰ ਪਹੀਆ ਵਾਹਨ ਹੋਣ, ਜੇਕਰ ਉਹ ਚਲਾਉਂਦੇ ਫੜੇ ਜਾਂਦੇ ਨੇ ਤੇ ਉਹਨਾਂ ਦਾ ਲਾਇਸੈਂਸ, ਜਿਹਨੂੰ ਕੀ ਕਹਿੰਦੇ ਆਪਾਂ, ਇੱਕ ਤੇ ਰਜਿਸਟ੍ਰੇਸ਼ਨ ਉਸ ਗੱਡੀ ਦੀ ਕੈਂਸਲ ਹੋਏਗੀ ਸਾਲ ਵਾਸਤੇ।
ਜੀ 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 ਜੀ
25 ਸਾਲ ਦੇ ਜਦ ਤਾਈਂ ਨਹੀਂ ਹੋ ਜਾਂਦੇ, ਲਾਇਸੈਂਸ ਬਣਨ ਤੇ ਰੋਕ ਲੱਗੇਗੀ।
ਜੀ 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 ਜੀ
ਫਿਰ ਜਿਨ੍ਹਾਂ ਦੀ ਉਹ ਗੱਡੀ ਹੈ, ਚਾਹੇ ਉਹਨਾਂ ਦੇ ਆਪ ਦੀ ਹੈ, ਪੇਰੈਂਟਸ ਨੇ ਦਿੱਤੀ, ਗਾਰਡੀਅਨ ਦਿੱਤੀ, ਦੋਸਤ ਨੇ ਦਿੱਤੀ ਹੈ, ਉਹਨਾਂ ਤੇ ਕਾਰਵਾਈ ਹੋਏਗੀ, ਹਨਾ ਜੀ।
ਜੀ ਜੀ ਜੀ।
ਸੋ ਇਹੋ ਇਹੋ ਜਿਹੀਆਂ ਚੀਜ਼ਾਂ ਆਪਾਂ ਲੈ ਤਾਂ ਜੋ ਜਿਹੜੇ ਬੱਚੇ ਹੈਗੇ ਆ, ਜਿਹੜਾ vehicle as per Motor Vehicle Act ਚਲਾਉਣ ਦੇ ਉਹ ਕੁਆਲੀਫਾਈਡ ਨਹੀਂ ਹੈ, ਉਹਨੂੰ ਨਾ ਉਹਦੀ ਵਰਤੋਂ ਕਰਨ।
ਜੀ, ਜੀ, ਜੀ। ਇਹ ਜਿਹੜੇ ਇਹ ਕਾਨੂੰਨ ਹੈ, ਇਹ ਕਦੋਂ ਤੋਂ ਜਿਹੜੇ ਹੈਗੇ ਚਾਲੂ?
ਇਹ 31/7 ਤੋਂ ਬਾਅਦ ਅਸੀਂ ਜੀ ਇਸ ਚੀਜ਼ ਨੂੰ ਲਾਗੂ ਕਰਾਂਗੇ। ਇਹਦੇ 'ਚ ਜਿੱਦਾਂ ਇੱਕ ਹੋਰ ਚੀਜ਼ ਆ ਕਿ ਕਈ ਵਾਰੀ ਸਨਰੂਫ ਵਾਲੀਆਂ ਗੱਡੀਆਂ ਲੈ ਲੈਂਦੇ ਨੇ, ਫਿਰ ਉਹਦੇ ਉੱਤੇ ਬਹਿ ਕੇ ਗੱਡੀ ਚਲਾਉਂਦੇ ਨੇ, ਉਹਨਾਂ ਦੇ ਵੀ ਹਾਂ, ਉਹਦੇ ਤੇ ਵੀ ਉੱਤੇ ਸਨਰੂਫ ਖੋਲ੍ਹ ਕੇ ਤੇ ਫਿਰ ਬਹਿ ਜਾਂਦੇ ਉੱਤੇ ਤੇ ਡਰਾਈਵ ਕਰਦੇ ਨੇ।
ਜੀ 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 ਜਿਸ ਦੇ ਉੱਪਰ ਸ਼ੀਸ਼ਾ ਲੱਗਿਆ ਹੁੰਦਾ। ਜੀ ਜੀ
ਫਿਰ ਜਿਹੜਾ ਸਨ ਇਦਾਂ ਕਰੇਗਾ, ਉਹਦੇ ਤੇ ਵੀ ਕਾਰਵਾਈ ਕਰਾਂਗੇ।
ਕਿਸ ਤਰ੍ਹਾਂ ਲੱਗਦਾ ਹੈ ਕਿ ਇਹ ਜਿਸ ਤਰ੍ਹਾਂ ਦੇ ਕਾਨੂੰਨ ਬਣੇ ਆ, ਕਿਸ ਤਰ੍ਹਾਂ ਕਈ ਵਾਰੀ ਨਾ ਇਸ ਤਰ੍ਹਾਂ ਹੋ ਜਾਂਦਾ ਕਿ ਟ੍ਰੈਫਿਕ ਦੇ ਕੁਛ ਜਦੋਂ ਚੌਂਕ ਦੇ ਵਿੱਚ ਖੜੇ ਹੁੰਦੇ ਆ ਤੇ ਉੱਥੇ ਗੱਲਬਾਤ ਕਰਨ ਲੱਗ ਪੈਂਦੇ ਇਸ ਤਰ੍ਹਾਂ ਕੁਛ ਹੈਗਾ?
ਜੀ, ਟ੍ਰੈਫਿਕ ਜਿਹੜੇ ਅਸੀਂ ਟ੍ਰੈਫਿਕ ਮੁਲਾਜ਼ਮਾਂ ਦੀ ਸਭ ਤੋਂ ਵੱਡੀ ਸਾਨੂੰ ਉਹਨਾਂ ਨੂੰ ਇਹੀ ਦਿੱਕਤ ਆਉਂਦੀ ਹੈ ਕਿ ਜਦੋਂ ਆਪਾਂ ਕਿਸੇ ਨੂੰ ਰੋਕਦੇ ਹਾਂ, ਉਹਦੇ ਕੋਲ ਕਾਗਜ਼ ਮੰਗਦੇ ਹਾਂ, ਕੋਈ ਆਰਸੀ ਵੈਸੇ ਹੀ ਚੈੱਕ ਕਰਦੇ ਹਾਂ ਕਿ ਜਾਂ ਉਹਨੂੰ ਕਹਿੰਦੇ ਕਿ ਤੂੰ ਆਥੋਰਾਈਜ਼ ਨਹੀਂ ਹੈਗੀ, ਉਹ ਲੋਕ ਨਾ ਕੋਆਪਰੇਟ ਨਹੀਂ ਕਰਦੇ, ਰਾਦਰ then ਉਹ ਗਲਤ ਉੱਤੋਂ ਅੱਗੇ ਦੀ ਆਰਗਿਊ ਕਰਦੇ ਨੇ, ਐਲੀਗੇਸ਼ਨ ਲਾਉਂਦੇ ਨੇ।
ਜੀ ਜੀ ਗਲਤ ਐਲੀਗੇਸ਼ਨ ਲਾਉਂਦੇ। ਹਾਂ ਜੀ।
ਸੋ ਇਸ ਚੀਜ਼ਾਂ ਤੋਂ ਬਚਣ ਲਈ ਸ਼ਾਇਦ ਸਰਕਾਰ ਜਿਹੜੀ ਹੈਗੀ ਆ, ਬੋਡੀ ਕੈਮਸ ਹੈ ਜਿਹੜੇ ਟ੍ਰੈਫਿਕ ਪਰਸਨਲਾਂ ਤੇ, ਉਹਨਾਂ ਨੂੰ ਦਿੱਤੇ ਜਾਣਗੇ, ਤਾਂ ਜੋ ਜੋ ਪੁਲਿਸ ਨੇ ਕਿਹਾ ਤੇ ਜੋ ਉਹਨਾਂ ਨੇ ਕਿਹਾ, ਦੋਵੇਂ ਚੀਜ਼ਾਂ ਤਸਦੀਕ ਹੋ ਸਕਣ।
ਜੀ।
ਜੇ ਉਹ ਝੂਠੇ ਇਲਜ਼ਾਮ ਲਾਉਂਦੇ ਨੇ ਤੇ ਇਹ ਵੀ ਫਿਰ ਉਸ ਸਾਹਮਣੇ ਆ ਜਾਊਗਾ ਕਿ ਇਹ ਝੂਠਾ, ਤੇ ਫਿਰ ਅਸੀਂ ਉਹਦੇ ਤੇ ਵੀ ਕਾਰਵਾਈ ਕਰਾਂਗੇ।
ਕਈ ਦੀ ਉਹਨਾਂ ਦੀ ਕਈ ਵਾਰੀ ਕੋਈ ਕਮੀ ਹੁੰਦੀ ਹੈ, ਫਿਰ ਉਹਨੂੰ ਕੋਈ ਹੋਰ ਰਾਹ ਤਾਂ ਹੁੰਦਾ ਨਹੀਂ, ਤਾਂ ਕਹਿੰਦੇ ਮੇਰੇ ਤੋਂ ਪੈਸੇ ਮੰਗ ਲਏ ਜਾਂ ਇਸ ਤਰ੍ਹਾਂ ਦੇ ਐਲੀਗੇਸ਼ਨ।
ਆਹ ਫਿਰ ਉਹੀ ਤੁਹਾਨੂੰ ਕਹਿ ਰਿਹਾ ਨਾ, ਫਿਰ ਬੋਡੀ ਕੈਮ ਜਦੋਂ ਲੱਗ ਗਿਆ, ਉਹਦੇ ਤੇ ਸਾਰਾ ਕੈਪਚਰ ਹੋ ਜਾਣਾ ਤੇ ਜਿਹਦੀ ਫਿਰ ਕਸੂਰ ਹੋਏਗਾ, ਉੱਤੇ ਕਾਰਵਾਈ ਹੋਏਗੀ।
ਜੀ ਜੀ ਜੀ। ਤੁਹਾਨੂੰ ਸਾਰੇ ਦਰਸ਼ਕ ਜਿਹੜੇ ਹੈਗੇ ਉਹ ਸੁਣ ਰਹੇ ਆ, ਕਿ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਹੈਗਾ?
ਜੀ, ਮੈਸੇਜ ਇਹੀ ਹੈ ਕਿ ਜੀ ਜਿਹਦੇ ਕੋਲ ਜਿਹੜਾ ਜਿਸ ਚੀਜ਼ ਦਾ ਲਾਇਸੈਂਸ ਹੈਗਾ ਤੇ ਉਹੀ ਉਹ ਵਹੀਕਲ ਚਲਾਵੇ।
ਜੀ ਜੀ।
ਇੱਕ ਕਾਨੂੰਨ ਦੇ ਜਿਹੜੇ ਮੋਟਰ ਟ੍ਰੈਫਿਕ ਦੇ ਰੂਲਸ ਆ, ਉਹਨਾਂ ਦੀ ਪਾਲਣਾ ਜ਼ਰੂਰ ਕਰੇ। ਓਵਰ ਸਪੀਡ ਨਾ ਗੱਡੀ ਚਲਾਵੇ, ਸੀਟ ਬੈਲਟ ਲਗਾਵੇ।
ਜੀ ਜੀ। ਜੀ
ਓਵਰ ਜਿਹਨੂੰ ਕਿ ਕਹਿੰਦੇ ਆਪਾਂ ਦੋ ਵਹੀਕਲ ਹੁੰਦੇ ਉਹਦੇ ਚਾਰ ਚਾਰ ਚੜ੍ਹ ਜਾਂਦੇ, ਇੱਦਾਂ ਦੀਆਂ ਚੀਜ਼ਾਂ ਨਾ ਕਰੇ।
ਜੀ।
ਸ਼ਰਾਬ ਪੀ ਕੇ ਗੱਡੀ ਨਾ ਚਲਾਵੇ।
ਜੀ ਜੀ।
ਬੇਸਿਕਲੀ ਟ੍ਰੈਫਿਕ ਰੂਲਸ ਦੀ ਵਾਇਲੇਸ਼ਨ ਨਾ ਕਰੇ। ਇਹ ਟ੍ਰੈਫਿਕ ਰੂਲਸ ਨੂੰ ਫਾਲੋ ਕਰੀ ਜਾਣਗੇ ਤੇ ਆਪਣੀ ਟ੍ਰੈਫਿਕ ਵੀ ਸਮੂਥਲੀ ਚੱਲਦੀ ਹੈ ਤੇ ਕਿਸੇ ਨੂੰ ਕੋਈ ਦਿੱਕਤ ਵੀ ਨਹੀਂ ਆਉਂਦੀ।
ਪੁਲਿਸ ਜਿਹੜੇ ਲੋਕਲ ਜਿਹੜੇ ਸ਼ਹਿਰ ਵਾਸੀ ਹੁੰਦੇ ਆ, ਉਹ ਤਕਰੀਬਨ ਉਹਨਾਂ ਨੂੰ ਪਤਾ ਹੁੰਦਾ ਕਿ ਇਸ ਜਗ੍ਹਾ ਤੇ ਨਾਕਾ ਲੱਗਿਆ, ਉਹ ਗਲੀਆਂ ਦੇ ਵਿੱਚ ਦੀ ਘੁੰਮ ਜਾਂਦੇ, ਤੇ ਪੁਲਿਸ ਵੀ ਹਰੇਕ ਥਾਂ ਤੇ ਜਿਹੜਾ ਹੈਗਾ ਆਪਣਾ ਨਾਕੇਬੰਦੀ ਨਹੀਂ ਕਰ ਸਕਦੀ। ਕਿ ਉਸ ਤੋਂ ਵੀ ਧਿਆਨ ਰੱਖਿਆ ਜਾਊਗਾ ਕਿ ਅਚਾਨਕ ਜਿਹੜਾ ਹੈਗਾ ਉਹ ਵੱਖਰੇ ਵੱਖਰੇ।
ਉਹ ਇਹ ਤਾਂ ਜੀ ਪਹਿਲਾਂ ਹੀ ਹੈ। ਦੇਖੋ, ਇੱਦਾਂ ਨਾਕਾ ਕਦੀ ਅਸੀਂ ਇੱਕ ਜਗ੍ਹਾ ਫਿਕਸ ਨਹੀਂ ਲਗਾਉਂਦੇ, ਉਹ ਰੋਟੇਟ ਤੁਰਦਾ ਫਿਰਦਾ ਹੀ ਲਾਉਂਦੇ ਹਾਂ। ਅੱਜ ਇੱਥੇ ਲਾ ਲਿਆ, ਉੱਥੇ ਲਾ ਲਿਆ। ਜੇ ਇੱਕ ਜਗ੍ਹਾ ਪੱਕਾ ਲਾਵਾਂਗੇ ਤੇ ਉਹ ਓਬਵੀਅਸਲੀ ਕਈ ਵਾਰੀ ਕੋਈ ਉੱਥੋਂ ਹੋਰ ਰਸਤਾ ਹੁੰਦਾ, ਉਹਨੂੰ ਬਾਈਪਾਸ ਕਰਨ ਦਾ ਕਰ ਜਾਂਦੇ ਨੇ।
ਜੀ ਜੀ ਜੀ। ਜੀ ਜੀ ਜੀ।
ਇਸੇ ਚੀਜ਼ ਨੂੰ ਚੱਲਦੇ ਅਸੀਂ ਕਦੀ ਕਿਤੇ ਲਾ ਲੈਂਦੇ ਹਾਂ, 10 ਮਿੰਟ ਕਿਤੇ ਲਾ ਲਿਆ, 10 ਮਿੰਟ ਕਿਤੇ ਲਾ ਲਿਆ, ਇੱਦਾਂ ਹੀ ਕਰਦੇ ਹਾਂ।
ਜਦੋਂ ਮਾਈਨਰ ਬੱਚਾ ਵਹੀਕਲ ਚਲਾਉਂਦਾ, ਵਹੀਕਲ ਫੜਿਆ ਜਾਂਦਾ, ਤੇ ਉਹਦਾ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਮਾਤਾ ਪਿਤਾ ਨੂੰ ਜਾਂ ਉਹਦਾ ਦੋਸਤ ਦਾ ਵਹੀਕਲ ਹੈਗਾ?
ਦੇਖੋ ਜੀ, ਜੇ ਮਾਈਨਰ ਬੱਚਾ ਉਹ ਵਹੀਕਲ ਫੜਾਉਂਦਾ ਜਦ ਫੜਿਆ ਜਾਂਦਾ ਜਿਹਦੇ ਲਈ as per motor vehicle act ਉਹ ਚਲਾ ਨਹੀਂ ਸਕਦਾ, ਤੇ ਕਾਨੂੰਨ ਮੁਤਾਬਕ ਉਹ ਬੱਚੇ ਨੂੰ ਅਸੀਂ ਉਹ ਵਹੀਕਲ ਨਹੀਂ ਦੇਣਾ, ਫਿਰ ਤੇ ਉਹਦੇ ਗਾਰਡੀਅਨ ਹੀ ਆ ਕੇ ਲੈ ਜਾਣਗੇ।
ਜੀ ਜੀ ਜੀ।
ਜੇ ਅਸੀਂ ਉਹਦਾ ਚਲਾਨ ਕੱਟ ਕੇ ਉਹਨੂੰ ਹੀ ਦੇ ਦਾਂਗੇ ਤੇ ਫਿਰ ਗੱਲ ਤੇ ਉੱਥੇ ਹੀ ਆ ਗਈ।
ਤੇ ਉਹਦੇ 'ਚ ਇਹ ਵੀ ਹੈ ਵੀ ਉਹ ਜਿਹੜਾ ਹੈਗਾ ਉਹ ਇੱਕ ਉਹਦੇ 'ਚ ਸਜ਼ਾ ਵੀ ਰੱਖੀ ਗਈ ਹੈ ਵੀ ਜਿਹੜਾ ਉਹ ਹੈਗੀ ਹੈਗੀ ਹੈ ਜੀ।
ਸਜ਼ਾ ਹੋਏਗੀ, ਉਹ ਤਾਂ ਹੈਗਾ ਹੀ ਹੈ ਜੀ, ਐਜ਼ ਪਰ ਐਕਟ ਤਾਂ ਹੈਗੀ, ਸਜ਼ਾ ਵੀ ਆ, ਫਾਈਨ ਵੀ ਆ।
ਉਹ ਚਾਹੇ ਉਹਦਾ ਫਰੈਂਡ ਦਾ, ਚਾਹੇ ਉਹ ਰਿਸ਼ਤੇਦਾਰ ਦਾ।
ਹੁਣ ਆਪਾਂ ਦੇਖੋ, ਜਿਹੜੇ ਮਾਤਾ ਪਿਤਾ ਹੈਗੇ ਆ, ਇਹਨਾਂ ਸਾਰਿਆਂ ਨੇ ਬੜੇ ਮਾਤਾ ਪਿਤਾ ਨੇ ਆਪਦੇ ਬੱਚਿਆਂ ਨੂੰ ਜਿਹੜੇ 8ਵੀਂ 9ਵੀਂ ਪੜ੍ਹਦੇ ਨੇ, ਬੁਲਟ ਲੈ ਕੇ ਦੇ ਦਿੱਤੇ ਆ।
ਜੀ ਜੀ ਜੀ।
ਉਹ ਪਰ as per motor vehicle act ਜੇ ਆਪਾਂ ਚੱਲੀਏ ਤਾਂ ਇਹ ਚੀਜ਼ਾਂ ਨਹੀਂ ਹੁੰਦੀਆਂ, ਹਨਾ ਜੀ?
ਬਿਲਕੁਲ ਹਾਂਜੀ। ਜੀ ਜੀ ਜੀ।
ਤਾਂ ਉਹ ਚੀਜ਼ਾਂ ਤੋਂ ਮਾਤਾ ਪਿਤਾ ਨੂੰ ਵੀ ਚਾਹੀਦਾ ਆਪਦੇ ਕਿ ਥੋੜ੍ਹਾ ਜਿਹਾ ਉਹ ਵੀ ਕਾਨੂੰਨ ਨੂੰ ਫਾਲੋ ਕਰਨ।
ਜੀ ਜੀ। ਜੀ ਜੀ ਜੀ।
ਸਾਰਾ ਕੁਝ ਇਨਫੋਰਸਮੈਂਟ ਨਹੀਂ ਹੁੰਦੀ, ਉਹ ਵੀ ਕੁਝ ਸੈਲਫ ਕਰਨ।
ਬਿਲਕੁਲ ਬਿਲਕੁਲ। ਬਿਲਕੁਲ। ਤਾਂ ਇਹ ਸਨ ਐਸਪੀ ਜਸਮੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਇਹ ਕਾਨੂੰਨਾਂ ਨੂੰ ਲੈ ਕੇ ਬੇਸ਼ੱਕ ਇਹ ਕਾਨੂੰਨ ਬਣੇ ਆ, ਪਰ ਕਿਤੇ ਨਾ ਕਿਤੇ ਜਿਹੜੇ ਮਾਤਾ ਪਿਤਾ ਹੈ ਉਹਨਾਂ ਨੂੰ ਵੀ ਗੌਰ ਕਰਨੀ ਜ਼ਰੂਰੀ ਹੈ, ਕਿਉਂਕਿ ਉਹ ਆਪ ਖੁਦ ਅਵੇਅਰ ਰਹਿਣ ਤਾਂ ਕਿ ਉਹਨਾਂ ਦੇ ਬੱਚਿਆਂ ਦਾ ਕਿਤੇ ਭਵਿੱਖ ਨਾ ਖਰਾਬ ਹੋਵੇ, ਕੋਈ ਐਕਸੀਡੈਂਟ ਨਾ ਹੋਵੇ। ਤਾਂ ਲਗਾਤਾਰ ਇਸ ਤਰ੍ਹਾਂ ਦੇ ਵਾਕਿਆ ਹੋਣ ਤੋਂ ਬਾਅਦ ਜਿਹੜੇ ਕਾਨੂੰਨ ਜ਼ਰੂਰ ਬਣੇ ਆ, ਤਾਂ ਆਉਣ ਵਾਲਾ ਸਮਾਂ ਜਿਹੜੇ ਮਾਈਨਰ ਬੱਚੇ ਆ ਉਹਨਾਂ ਵਾਸਤੇ ਸਖਤ ਹੈ। ਤਾਂ ਇਸ ਨੂੰ ਲੈ ਕੇ ਮਾਤਾ ਪਿਤਾ ਜਾਂ ਉਹਨਾਂ ਦੇ ਦੋਸਤ ਜਿਹੜੇ ਹੈਗੇ ਆ, ਉਹਨਾਂ ਨੂੰ ਇਸ ਕਾਨੂੰਨ ਦੇ ਉੱਪਰ ਜ਼ਰੂਰ ਧਿਆਨ ਦੇਣਾ ਚਾਹੀਦਾ। ਕੈਮਰਾ ਪਰਸਨ ਕ੍ਰਿਸ਼ ਦੇ ਨਾਲ ਮੈਂ ਸੁਨੀਲ ਜੰਦਰ, ਫਰੀਦਕੋਟ।